ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਆ ਤੂੰ?
ਹਾਂਜੀ ਹਾਂਜੀ, ਠੀਕ ਠਾਕ ਹੈ ਵੀਰੇ।
ਬਹੁਤ ਪਿਆਰ ਕਰਦੇ ਤੈਨੂੰ ਸਾਰੇ ਜਾਣੇ ਜਿੰਨੇ ਵੀ ਐਡ ਨੇ।
ਹਾਂਜੀ ਹਾਂਜੀ, ਆਪਾਂ ਵੀ ਤੁਹਾਨੂੰ ਪਿਆਰ ਹੀ ਕਰਦੇ ਹਾਂ।
ਚਲੋ, ਕਦੋਂ ਆ ਰਿਹਾ ਨਵਾਂ ਗਾਣਾ?
ਗਾਣੇ ਤਰੀਕ ਤੇ ਦੱਸੀ ਨੀ ਵੀਰਾ।
ਤਰੀਕ ਦੱਸੀ ਨਹੀਂ?
ਹਾਂਜੀ।
ਚਲ ਕੋਈ ਗੱਲ ਨੀ, ਬਾਏ ਕਰਦੇ ਸਾਰਿਆਂ ਨੂੰ।
ਹਾਂਜੀ ਹਾਂਜੀ, ਬਾਏ ਬਾਏ ਵੀਰੇ।
ਦੋਸਤੋ, ਬਹੁਤ ਹੀ ਜਲਦੀ Dhamak The bass ਵਾਲੇ ਮੁੱਖ ਮੰਤਰੀ ਦਾ ਨਵਾਂ ਗਾਣਾ Devil ਆ ਰਿਹਾ ਤੇ ਉਸ ਦੇ ਨਾਲ ਹੀ ਲੋਕ ਤੱਥ ਲੈ ਕੇ ਆ ਰਹੇ ਨੇ। ਤੇ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੀ ਜਿਹੜੀ ਮੁੱਖ ਮੰਤਰੀ ਦੀ ਕਹਾਣੀ ਹੈ ਉਹ ਵੀ ਦਿਖਾ ਰਿਹਾ ਤੇ ਨਵੇਂ ਆਉਣ ਵਾਲੇ ਗੀਤ ਬਾਰੇ ਕੰਪਨੀ, ਪ੍ਰੋਡਿਊਸਰ ਤੇ ਗਾਇਕ ਦੇ ਵਿਚਾਰ ਵੀ ਦਿਖਾ ਰਿਹਾ।
ਤੇ ਛੁੱਟਿਆ ਮੁੜੇ ਨਾ ਤੀਰ ਕਮਾਨ ਵਿੱਚੋਂ, ਗੰਗਾ ਗਈਆਂ ਹੱਡੀਆਂ ਕਦੇ ਬੌੜਦੀਆਂ ਨੀ, ਤੇ ਮੁਰਦਾ ਮੁੜੇ ਨਾ ਕਬਰ ਸਥਾਨ ਵਿੱਚ। ਵਿਗੜੀ ਔਰਤ ਬੰਦੇ ਦੀ ਨਾ ਈਣ ਮੰਨੇ, ਤੇ ਸੂਰਮਾ ਮੁੜੇ ਨਾ ਗਿਆ ਮੈਦਾਨ ਵਿੱਚ। ਸੇਖੋਂ ਆਖਦਾ ਬੋਲ ਨਹੀਂ ਹੱਥ ਆਉਂਦਾ, ਜਿਹੜਾ ਨਿਕਲਿਆ ਇਸ ਜ਼ਬਾਨ ਵਿੱਚੋਂ। ਅਸੀਂ ਹਾਰਾਂ ਤੋਂ ਨਹੀਂ ਡਰਨ ਵਾਲੇ, ਕਰ ਮਿਹਨਤਾਂ ਜਿੱਤ ਨੂੰ ਪਾ ਲਈਦਾ। ਜੇ ਲੱਗੇ ਮਨ ਅੱਜ ਉਦਾਸ ਬਹੁਤਾ, ਆਪੇ ਆਪ ਨੂੰ ਚੁਟਕਲਾ ਸੁਣਾ ਲਈਦਾ। ਸੁੱਖ ਵੇਲੇ ਤਾਂ ਅਸੀਂ ਖੁਸ਼ ਰਹਿੰਦੇ ਆਂ, ਦੁੱਖ ਵੇਲੇ ਵੀ ਮਨ ਨੂੰ ਢਾ ਲਈਦਾ। ਜਦੋਂ ਲੱਗੇ ਚਾਰੇ ਪਾਸੇ ਨੇਰ ਛਾਉਂਦਾ, ਤਾਂ ਆਪੇ ਆਪੇ ਆਪ ਨਹੀਂ ਤਾਂ ਆਪਣੇ। ਹਾਂਜੀ, ਆਪਾਂ ਦੇ ਆਏ ਆ ਮੁੱਖ ਮੰਤਰੀ। ਹਾਂਜੀ, ਹਾਂਜੀ ਹਾਂਜੀ, ਇਹ ਵੀਰ ਆਪਣੇ ਸ਼ਬੀ ਪੰਗੂਰ ਵੱਡੇ ਵੀਰ।
ਆਪਣਾ ਮੁੱਖ ਮੰਤਰੀ।
ਸੋ ਇਹਨਾਂ ਦਾ ਨਵਾਂ ਗਾਣਾ ਬਣ ਚੁੱਕਾ ਹੈ, ਜੋ ਕਿ ਗੱਭਰੂ ਰੱਖ ਕੇ ਮੰਜੇ ਤੇ ਵਾਜਾ ਤੇ ਗੱਭਰੂ ਗਾ ਲੈਂਦਾ। ਹਾਂਜੀ, ਉਹ ਇਹਨਾਂ ਵੀਰਾਂ ਦਾ ਗਾਣਾ, ਉਹ ਉਸ ਗਾਣੇ ਨੂੰ ਵੱਧ ਤੋਂ ਵੱਧ ਸੁਣ ਕੇ ਵੱਧ ਤੋਂ ਵੱਧ ਪਸੰਦ ਕਰ ਪਸੰਦ ਕਰਕੇ ਗਾਂ ਦੇ ਗਾਂ ਸਾਰੇ ਸੰਸਾਰ ਵਿੱਚ ਪਹੁੰਚਾਓ ਤੇ ਗਾਣੇ ਨੂੰ ਗਾਂ ਦੇ ਗਾਂ ਚੜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਆਪਾਂ ਤਲਵਾਰ ਲੈਣੀ ਪੈਣੀ ਆ, ਕਿਉਂਕਿ ਦੂਜਾ ਜਿਹੜਾ ਅੱਜ ਜਿਹੜੇ ਹਿਸਾਬ ਦਾ ਜ਼ਮਾਨਾ ਜਾਂਦਾ, ਜਿਹੜਾ ਲੋਕਾਂ ਤੋਂ ਡਰ ਗਿਆ ਉਹ ਤੇ ਮਰ ਗਿਆ।
ਫਤਿਹ।
ਹਾਂ।
ਕਿਉਂਕਿ ਕਿਰਪਾਨ ਲੈਣੀ ਪੈਣੀ। ਮੇਰੇ ਨਾਲ ਸਾਲੀਆਂ ਸ਼ੈਤਾਨੀਆਂ ਬੜੀਆਂ ਹੁੰਦੀਆਂ ਪਿ- ਪਿੰਡ ਵੀ, ਸਕੂਲੇ ਵੀ, ਜਿੱਥੇ ਜਾਈਦਾ ਮੈਨੂੰ ਸਾਲੇ ਐਵੇਂ ਸ਼ਦਾਈ ਸਮਝਦੇ ਆ।
ਹਾਂ। ਹੂੰ।
ਤੇ ਦੂਜਾ ਕਿਉਂਕਿ ਆਪਾਂ ਲੈਣੀ ਪੈਣੀ ਆ, ਆਪਣਾ ਸੁਭਾਅ ਕਾਬਾ ਮਹਾਰਾਜ ਨਾਲ ਬਣਾਇਆ ਗਿਆ। ਇੱਕ ਦੋ, ਹਾਂਜੀ, ਬਾਹਲਾ ਹੀ ਕਾਬਾ।
ਬਾਹਲਾ ਹੀ ਕੱਬਾ? ਠੀਕ ਹੈ।
ਇੱਕ ਦੋ ਵਾਰੀ ਬਖਸ਼ਣਾ ਤਾਂ ਬਸ ਸ਼ਹੀਦੀਆਂ ਪੈਣੇ ਜਾਂ ਪਵਾ ਦੇਣੀਆਂ।
ਠੀਕ।
ਹਾਂਜੀ, ਇਹਨਾਂ ਸੁਭਾਅ ਆਪਣਾ।
ਠੀਕ ਹੈ ਸਰ।
ਸਟੱਡੀ ਚੱਲ ਰਹੀ ਹੈ ਮੰਤਰੀ ਸਾਹਿਬ? ਹੈਂ, ਕੀ ਬਣ ਰਿਹਾ ਏ? ਕੀ ਬਣ ਰਿਹਾ ਹੁਣ?
ਇਹ ਪਾਈਥਾਗੋਰਸ ਥਿਉਰਮ ਨੂੰ ਸਿੱਧ ਕਰਨ ਦਾ। ਹਾਂਜੀ।
ਅੱਛਾ, ਜਿਹੜਾ ਅੱਗੇ ਬਣਾਇਆ ਉਹ ਕੀ ਆ, ਉਹ ਦਿਖਾਓ।
ਹਾਂਜੀ, ਉਹ ਆਪਾਂ ਪ੍ਰਕਿਰਤਕ ਸੰਖਿਆਵਾਂ ਦਾ ਜੋੜ ਫਲ ਪ- ਕਰਨਾ ਹੈ।
ਅੱਛਾ ਅੱਛਾ, ਠੀਕ।
ਮੈਂ ਕਿਹਾ ਵੀਰੇ, ਸਕੂਲੇ ਮੈਡਮ ਅੰਗਰੇਜ਼ੀ ਬੜੀ ਵਧੀਆ ਪੜ੍ਹਾਉਂਦੀ, ਇਸ ਤਰ੍ਹਾਂ ਨਜ਼ਾਰਾ ਬੜਾ ਬੰਦੀ ਆ। What is the one is the grand is the one are the three? What is the brand is the one are the three?
ਹਾਂ,
ਇਸ ਤਰ੍ਹਾਂ ਪੜ੍ਹਾਉਂਦੀ, ਬੜੀ ਗੱਲਬਾਤ ਜੀ ਕਰਾਉਂਦੀ।
ਕਿਆ ਬਾਤ ਹੈ। ਹਾਂਜੀ ਬੱਚਿਓ, ਕੀ ਹੋ ਰਿਹਾ ਅੱਜ?
ਸ਼ੂਟ।
ਹੈਂ?
ਸ਼ੀਟ।
ਸਾਡੇ ਗਾਣੇ Devil ਦਾ।
ਕਿਹੜੇ ਗਾਣੇ ਦਾ?
Devil ਗਾਣਾ ਸ਼ੂਟ,
ਵੀਡੀਓ ਸ਼ੂਟ ਹੈ।
ਵੀਡੀਓ ਸ਼ੂਟ, Devil ਗਾਣੇ ਦਾ ਸ਼ੂਟ। ਸੋ ਆਪਣੇ ਵੀਰ ਅਲੀ ਜੇ ਵੀਰ ਟੇਲਰ, ਸੋ ਇਹਨਾਂ ਵੀਰਾਂ ਕੋਲ ਬਹੁਤ ਵਧੀਆ ਕੱਪੜੇ ਆ, ਜੀਨ ਪੈਂਟਾਂ ਸ਼ਰਟਾਂ ਮਿਲਦੀਆਂ ਹਨ। ਸੋ ਇਸ ਦੁਕਾਨ ਤੇ ਆਣ ਕੇ ਵਧੀਆ ਤੋਂ ਵਧੀਆ ਕੱਪੜੇ ਪ੍ਰਾਪਤ ਕਰੋ ਅਤੇ ਮੈਡਮਾਂ ਦੇ ਪਰਸ ਜੁੱਤੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਅੱਜ ਕੀ ਕਰਨਾ ਆ?
ਕਰਕੇ ਹਾਂਜੀ, ਅੱਜ ਵੀ ਆਪਾਂ ਦੂਜਾ ਕੀ ਤੁਹਾਨੂੰ ਪਤਾ ਕੀ ਕਰਨਾ ਹੈ?
Devil ਗਾਣੇ ਦਾ ਸ਼ੂਟ ਕਰਨਾ।
ਸ਼ੂਟ ਸ਼ੂਟ ਹਾਂ, ਗੱਡੀ ਤੇ ਚੜਨਾ ਹੈ ਜਾਂ ਗਾਣੇ ਚੜਨੇ।
ਉਹ ਹਾਂਜੀ ਮੰਤਰੀ ਸਾਹਿਬ, ਕਦੋਂ ਆ ਰਿਹਾ ਗਾਣਾ ਫਿਰ ਆਪਣਾ?
ਹਾਂਜੀ, ਗਾਣਾ ਮੈਡਮ ਜੀ ਆਪਣਾ ਫਰਵਰੀ ਦੇ ਪਹਿਲੇ ਮਹੀਨੇ ਆ ਰਿਹਾ ਹੈ। ਹਾਂਜੀ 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 ਹਾਂਜੀ, ਤਿਆਰੀ ਹੈ।
ਪੱਕੀ ਗੱਲ ਹੈ? ਤਿਆਰੀ ਹੈ ਫਿਰ ਸ਼ੂਟ ਦੀ? ਸ਼ਾਪਿੰਗ ਹੋ ਗਈ?
ਹਾਂਜੀ, ਹੋ ਗਈ ਪੂਰੀ।
ਅੱਛਾ।
ਮੰਤਰੀ ਸਾਹਿਬ, ਸ਼ੂਟ ਚੱਲ ਰਿਹਾ ਹੈ ਗਾਣੇ Devil ਦਾ?
ਹਾਂਜੀ ਹਾਂਜੀ, ਸ਼ੂਟ ਹੋ ਰਿਹਾ। ਹਾਂਜੀ, ਆਵੇ ਗਦਾਮ ਖੁੱਲ ਕੇ ਲਾਈਟਾਂ ਲੱਗਣ ਡੀਆਂ।
ਅੱਛਾ ਅੱਛਾ, ਕਿਆ ਬਾਤ, ਹੈਲੀਕਾਪਟਰ ਵੀ ਆ ਗਏ ਆ।
ਹਾਂਜੀ, ਹੈਲੀਕਾਪਟਰ ਵੀ ਆ ਗਏ ਆ। ਹਾਂਜੀ, ਗੱਡੀਆਂ ਵੀ ਆਈਆਂ ਲੱਖਾਂ ਹੀ, ਮਾਛੀਵਾੜੇ ਤੇ ਜੰਗਲ ਮਗਰ।
ਅੱਛਾ। ਮੰਤਰੀ ਕੀ ਹੋਇਆ, ਭੁੱਖ ਲੱਗੀ ਆ?
ਹਾਂ, ਢਿੱਡ ਸਾਲੇ ਅੱਗ ਜੀ ਵਰਨ ਡਈ।
ਢਿੱਡ ਨੂੰ ਕੀ ਹੋਇਆ? ਸਵੇਰ ਦਾ ਕੋਈ ਨਹੀਂ ਖਾਦਾ ਸ਼ੂਟ ਤੇ ਹੈ, ਬੜਾ ਮਾੜਾ ਹਾਲ।
ਨਹੀਂ ਨਹੀਂ, ਦਾਤਰ ਜੇ ਵਰਨ ਦਾ ਢਿੱਡ 'ਚ।
ਠੀਕ ਠਾਕ ਜੀ, ਓਕੇ ਰਿਪੋਰਟਾਂ ਵਾ।
ਹਾਂਜੀ, ਸੈੱਟ ਹੈ, ਸੈੱਟ ਹੈ। ਹਾਂਜੀ ਹਾਂਜੀ
ਇੱਕ ਮਿੰਟ ਰੁਕ ਜਾਓ, ਮੈਨੂੰ ਮਾੜਾ ਜਿਹਾ ਨਾ ਫਰੰਟ ਕੈਮਰਾ ਕਰ ਲੈਣ ਦਿਓ। ਲੋ ਮੰਤਰੀ ਸਾਹਿਬ, ਆਪਣਾ ਗਾਣੇ ਬਾਰੇ ਚਾਨਣਾ ਪਾਓ ਜਿਹੜਾ ਆਉਂਦਿਆ ਨਾ।
ਹਾਂਜੀ, ਜੋ ਕਿ ਆਪਣਾ ਨਵਾਂ ਗਾਣਾ Devil ਸੋਹਣੀ ਮਾਨ ਭੈਣ ਨਾਲ ਬਹੁਤ ਵਧੀਆ ਗਾਣਾ ਪੂਰੀ ਚੜ੍ਹਾਈ ਤੇ ਆ ਰਿਹਾ ਹੈ। ਮਹਾਰਾਜ ਕਿਰਪਾ ਰੱਖੇ। ਜੋ ਗਾਣਾ ਕਢਾ ਰਹੇ ਹਨ, ਦੁਨੀਆ ਬਹੁਤ ਪਸੰਦ ਕਰ ਰਹੀ ਹੈ। ਮਹਾਰਾਜ ਸਰਬੱਤ ਦਾ ਭਲਾ ਕਰੇ, ਸਰਬੱਤ ਨੂੰ ਚੜ੍ਹਾਈਆਂ ਬਖਸ਼ੇ।
ਮਾਂ ਮਾਂ ਸੋਹਣੀ ਮਾਨ ਨਾਲ ਗਾਣਾ ਆ ਰਿਹਾ ਜੀ ਮੰਤਰੀ ਸਾਹਿਬ ਦਾ। ਮੰਤਰੀ ਸਾਹਿਬ ਨੇ ਵਿੱਚ ਰੈਪ ਕੀਤਾ ਵਾ, ਬਹੁਤ ਵਧੀਆ ਰੈਪ ਕੀਤਾ, ਸਾਰੇ ਪਸੰਦ ਕਰੋਗੇ। ਸੋ ਇਦਾਂ ਹੀ ਸਪੋਰਟ ਕਰਿਓ ਜਿੱਦਾਂ ਆਪਣੇ ਧਮਕ ਗਾਣੇ ਨੂੰ ਸਪੋਰਟ ਕੀਤੀ, ਪੂਰੀ ਸਪੋਰਟ ਕਰਕੇ ਸੁੱਟੀ ਤੁਸੀਂ ਤੇ। ਮੰਤਰੀ ਸਾਹਿਬ ਨੂੰ ਬਹੁਤ ਪਿਆਰ ਦਿੱਤਾ। ਮੰਤਰੀ ਸਾਹਿਬ ਤੁਹਾਡੇ ਆਭਾਰੀ ਆ ਪੂਰੇ। ਮੰਤਰੀ ਸਾਹਿਬ ਵਿਚਾਰੇ ਥੱਕ ਗਏ ਹੁਣ ਸਵੇਰ ਦੀਆਂ ਫੋਟੋਆਂ ਖਿਚਾ ਖਿਚਾ ਕੇ ਨਾ। ਵੀਰਾਂ ਭਰਾਵਾਂ ਨੇ ਇੰਨਾ ਪਿਆਰ ਦਿੱਤਾ ਮੰਤਰੀ ਸਾਹਿਬ ਨੂੰ, ਮੰਤਰੀ ਸਾਹਿਬ ਹੁਣ ਪੂਰੇ ਥੱਕੇ ਪਏ ਆ। ਅੱਜ ਮੰਤਰੀ ਸਾਹਿਬ ਗੇੜੀ ਤੇ ਹੀ ਕਹਿੰਦੇ ਕਿ ਅੱਜ ਬਾਹਰ ਜਾਣਾ ਆਪਾਂ, ਸਾਰਿਆਂ ਦੇ ਵਿੱਚ ਚਰਨਾਂ ਵਾਂ ਤੇ ਜਿੰਨੇ ਭੈਣ ਭਰਾ ਮਿਲਦੇ ਸਾਰਿਆਂ ਨਾਲ ਫੋਟੋਆਂ ਖਿਚਾਉਣੀਆਂ ਵਾ। ਹੋ ਗਈਆਂ ਮੰਤਰੀ ਸਾਹਿਬ, ਅੱਜ ਤੇ ਬਹੁਤ ਫੋਟੋਆਂ ਹੋ ਗਈਆਂ ਨਾ।
ਹਾਂਜੀ ਹਾਂਜੀ, ਲੱਖਾਂ ਹੋ ਗਈਆਂ। ਹਾਂਜੀ
ਅੱਜ ਤੇ ਐਂਡ ਕਰਾਤਾ ਤੁਸੀਂ ਆ ਫੋਟੋਆਂ ਵਾਲਿਆਂ।
ਹਾਂਜੀ ਹਾਂਜੀ,
ਅੱਜ ਨਾਰਾਜ਼ ਨਹੀਂ ਨਾ ਕੋਈ ਹੋਇਆ ਤੁਹਾਡੇ ਤੋਂ ਕਿ ਤੁਸੀਂ ਫੋਟੋ ਨਹੀਂ ਕਰਾਈ ਜਾਂ ਇਦਾਂ ਉਦਾਂ ਨਾ?
ਨਹੀਂ ਨਹੀਂ ਨਹੀਂ,
ਆਹੋ, ਕਿਉਂਕਿ ਆਪਾਂ ਯਾਰ ਆਪਣੇ ਫੈਨ ਥੋੜਾ ਹੋ, ਆਪਣੇ ਭੈਣ ਭਰਾ ਕੇ ਨਹੀਂ ਹੋ।
ਹਾਂਜੀ ਹਾਂਜੀ ਹਾਂਜੀ,
ਆਹੋ, ਹੋਰ ਗੱਲਬਾਤ ਕੋਈ?
ਵਧੀਆ ਵਧੀਆ।
ਗਾਣਾ ਫਿਰ ਕਿਹੜਾ ਆ ਰਿਹਾ ਤੁਹਾਡਾ, ਇੱਕ ਵਾਰੀ ਫੇਰ ਦੱਸ ਦਿਓ, ਹੁਣ ਬੰਦੇ ਜੁੜ ਗਏ ਵਾ ਬਾਈ।
Devil ਸੋਹਣੀ ਮਾਨ ਨਾਲ ਕੜੇ ਮਾਰਦਾ ਤੇ ਮੁੱਕੀਆਂ।
ਠੀਕ ਹੈ ਜੀ, ਅਗਲੇ ਹਫ਼ਤੇ ਆ ਜਾਊਗਾ ਨਹੀਂ ਆਪਣਾ?
ਹਾਂਜੀ, ਆ ਹੀ ਜਾਣਾ ਤੁਹਾਡੀ ਕਿਰਪਾ ਨਾਲ।
ਨਹੀਂ, ਤੁਹਾਡੀ ਕਿਰਪਾ ਨਾਲ ਨਹੀਂ ਮਹਾਰਾਜ, ਆਪਣਾ ਤੇ ਵਾਹਿਗੁਰੂ ਦੀ ਕਿਰਪਾ ਨਾਲ ਆਊਗਾ ਨਾ ਬਸ।
ਹਾਂ ਹਾਂ
ਬਾਕੀ ਭਰਾ ਨੂੰ ਭਰਾ ਜਿਹੜੇ ਮਾੜਾ ਕਹਿੰਦੇ ਆ, ਉਹਦੇ ਘਰ ਦੇ ਕਰੇ ਹਾਲਾਤ ਵੇਖ ਕੇ ਜਿਹੜੇ ਮਾੜਾ ਕਹਿੰਦੇ ਭਰਾ ਹੈਲਪ ਕਰ ਦੋ ਉਹਦੀ, ਤੇ ਅਸੀਂ ਨਹੀਂ ਭਰਾ ਕੋਈ ਹੈਲਪ ਕਰਦੇ, ਫਿਰ ਤੁਸੀਂ ਕਰ ਦੋ, ਪਰ ਮਾੜਾ ਨਾ ਕਹੋ। ਜੇ ਆਪਾਂ ਕਿਸੇ ਨੂੰ ਚੰਗਾ ਨਹੀਂ ਕਹਿ ਸਕਦੇ, ਉਹਨੂੰ ਮਾੜਾ ਨਾ ਕਹੋ, ਕਿਉਂਕਿ ਜਿਹੜੇ ਆਪਣਾ ਗਾਣਾ ਜਿਹੜਾ ਆਪਣਾ ਗਾਲ, ਜਿਹੜੀ ਗਾਲ ਤੇ ਗਾਣਾ ਸੀ, ਮੇਰੇ ਖਿਆਲ ਨਾਲ ਤੇ ਹਰ ਕਿਸੇ ਨੇ ਕੱਢੀ ਹੋਣੀ ਅੱਜ ਤੱਕ। ਕੋਈ ਬੰਦਾ ਇਹੋ ਜਿਹਾ ਨਾ ਹੋਊਗਾ ਜਿਹਨੇ ਗਾਲ ਨਾ ਕੱਢੀ ਹੋਊਗੀ ਨਾ। ਸੋ ਇਹਦੇ ਵਿੱਚ ਲੋਕ ਕਲਚਰ ਮਿਲਾਈ ਜਾਂਦੇ ਆ ਜੀ, ਆਪਣਾ ਗਾਲ ਕੱਢਤੀ ਜੀ, ਇਦਾਂ ਕਰਤਾ, ਉਦਾਂ ਕਰਤਾ। ਹੋਰ ਇੰਨੇ ਨੇ ਬੰਦੇ ਯਾਰ ਆਪਣਾ ਸਿੱਖੀ ਨਾਲ ਕਿੰਨਾ ਖਿਲਵਾੜ ਕੀਤਾ, ਕਿੰਨਾ ਕੁਝ ਹੋਇਆ, ਕਿੰਨਾ ਕੁਝ ਗਲਤ ਬੋਲੇ ਲੋਕ ਕਿ ਨਹੀਂ, ਕਿੰਨਾ ਆਪਣਾ ਫਿਲਮਾਂ ਗਾਣਿਆਂ 'ਚ ਕਿੰਨਾ, ਉਹਨਾਂ ਨੂੰ ਤੁਸੀਂ ਕਦੀ ਕੋਈ ਕੁਝ ਨਹੀਂ ਕਿਹਾ ਯਾਰ। ਇੱਕ ਤੁਸੀਂ ਉਹ ਗਰੀਬ ਬੰਦਾ ਯਾਰ ਉੱਠ ਕੇ ਉਹਦੀ ਉਹਦਾ ਗਾਣਾ ਕਰਤਾ, ਉਹਦੀ ਅਸੀਂ ਮਦਦ ਕਰਨੇ ਆ। ਹੋਰ ਬੜੇ ਮੇਰੇ ਨਾਲ ਮੇਰੇ ਬੜੇ ਵੀਰ ਭਰਾ ਬਾਹਰੋਂ ਵੀ ਬਹੁਤ ਵੀਰ ਭਰਾ ਵਾ ਜਿਹੜੇ ਮੇਰੇ ਬਹੁਤ ਸੱਜਣ ਖਾਸ ਆ, ਸਾਰੇ ਮਦਦ ਕਰਦੇ ਆ। ਤੇ ਆਉਣ ਵਾਲੇ ਸਮੇਂ 'ਚ ਵੇਖੋਗੇ ਤੁਸੀਂ ਕਿ ਕਿੰਨੀ ਕੁ ਮਦਦ ਕਰਨੀ ਸੀ ਬੰਦੇ ਦੀ, ਤੇ ਤੁਸੀਂ ਯਾਰ ਉਹਨੂੰ ਹੀ ਮਾੜਾ ਬੋਲੀ ਜਾਂਦੇ ਜੀ। ਹੈਂ, ਤੁਹਾਨੂੰ ਅਜੇ ਮੈਂ ਤਾਂ ਘਰ ਹੀ ਵਿਖਾਇਆ ਕੀ ਕੰਡੀਸ਼ਨ ਆ, ਤੁਸੀਂ ਫਿਰ ਵੀ ਬੰਦੇ ਨੂੰ ਗਲਤ ਬੋਲਦੇ, ਬਹੁਤ ਗਲਤ ਗੱਲ ਆ ਯਾਰ। ਤੇ ਇੱਕ ਤੁਸੀਂ ਹੋਰ ਹੀ ਰੌਲਾ ਪਾਤਾ ਜੀ, ਮੰਤਰੀ ਨੇ ਮਾਫੀ ਮੰਗ ਲਈ ਜੀ, ਆਪਣੇ ਗਾਣੇ ਕਰਕੇ ਮਾਫੀ ਮੰਗ ਲਈ ਜੀ। ਵੀਰੇ ਉਹਨੇ ਆਪਣੇ ਗਾਣੇ ਕਰਕੇ ਨਹੀਂ ਮਾਫੀ ਮੰਗੀ, ਗਾਣਾ ਕੋਈ ਨਹੀਂ ਗਲਤ ਉਹਦਾ। ਉਹਨੇ ਮਾਫੀ ਮੰਗੀ ਆ ਕਿ ਜੋ ਉਮਰ ਹੈ ਯਾਰ ਮੁੰਡੇ ਦੀ ਸਾਰੀ ਚੌਦਾਂ ਸਾਲ ਆ, ਠੀਕ ਹੈ ਨਾ। ਉਹਨੇ ਨਿਆਣਪੁਣੇ 'ਚ ਜੋ ਪਹਿਲੋਂ ਗਲਤ ਬੋਲ ਚੁੱਕਾ ਸੀ ਨਾ, ਜੋ ਉਹਨੇ ਮੂੰਗੀ ਦਾਲ ਇਦਾਂ ਕੁਝ ਬੋਲਿਆ ਸੀ, ਉਹ ਚਲੋ ਉਹਦੇ ਕੋਲ ਬੋਲਿਆ ਗਿਆ, ਬੱਚਾ ਸੀ, ਉਹਦੀ ਮਾਫੀ ਮੰਗਾਈ ਆਪਾਂ ਕਿ ਆਉਣ ਵਾਲੇ ਸਮੇਂ 'ਚ ਮੁੰਡੇ ਨੂੰ ਕੋਈ ਨੁਕਸਾਨ ਨਾ ਪਹੁੰਚਾਵੇ, ਠੀਕ ਹੈ ਨਾ। ਅਸੀਂ ਨਹੀਂ ਚਾਹੁੰਦੇ ਕਿ ਯਾਰ ਸਾਡੇ ਕਰਕੇ ਮੁੰਡੇ ਨੂੰ ਕੋਈ ਨੁਕਸਾਨ ਪਹੁੰਚੇ। ਲੋਕਾਂ ਨੇ ਬਹੁਤ ਗਲਤ ਵੀਡੀਓ ਬਣਾ ਬਣਾ ਕੇ ਪਾਈਆਂ ਮੁੰਡੇ ਦੀਆਂ।
ਵੀਰ ਜੀ, ਜੇ ਤੁਹਾਨੂੰ ਆਪਣੇ ਗ- ਮਾੜੇ ਗਏ ਤਾਂ ਗੀਤਾਂ ਤੋਂ ਗਾਂਹ ਦੇ ਗੀਤ ਨਹੀਂ ਪਸੰਦ ਆਉਣਾ ਆਉਂਦਾ, ਤੇ ਵੀਰ ਜੀ ਤੁਸੀਂ ਸਮਝੋ ਮੁੰਡਾ ਨਹੀਂ ਦੁਨੀਆ ਦੇ ਛੁੱਟੀ ਆ, ਧਿਆਨ ਨਾਲ ਰਹੋ।
ਨਹੀਂ ਨਹੀਂ, ਦੁਨੀਆ ਤੇ ਕਰੀ ਛੁੱਟੀ ਆ, ਆਪਾਂ ਕੋਈ ਗਲਤ ਥੋੜਾ ਕੀਤਾ ਯਾਰ। ਹਾਂ, ਜਿਹੜਾ ਜਿਹੜੀਆਂ ਪਹਿਲੀਆਂ ਵੀਡੀਓ ਬੋਲੀਆਂ ਆਪਾਂ, ਉਹਨਾਂ ਤੋਂ ਤੁਸੀਂ ਮਾਫੀ ਮੰਗੀ ਹੈ ਨਾ, ਹਾਂ, ਉਹ ਅੱਗੇ ਤੋਂ ਨਹੀਂ ਆਪਾਂ ਬੋਲਣੀਆਂ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ, ਉਹ ਬੰਦ ਆ ਲੰਗਰ ਗੁਰਦੁਆਰਾ ਮੂੰਗੀ ਦਾਲ।
ਹਾਂ, ਉਹ ਕੁਝ ਨਹੀਂ ਬੋਲਣਾ ਆਪਾਂ, ਕਿਉਂਕਿ ਆਪਣਾ ਧਰਮ ਹੀ ਯਾਰ, ਆਪਾਂ ਸਿੱਖ ਧਰਮ ਦੇ, ਆਪਾਂ ਆਪਣੇ ਧਰਮ ਬਾਰੇ ਥੋੜਾ ਗਲਤ ਬੋਲਣਾ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ
ਸੋ ਅੱਗੇ ਤੋਂ ਧਿਆਨ ਰੱਖਣਾ ਉਹ ਚੀਜ਼ ਦਾ। ਸੋ ਮੇਰੇ ਵੀਰ ਭਰਾ ਵੀ ਸਾਰੇ ਧਿਆਨ ਰੱਖਣਗੇ ਵੀਰ ਨੂੰ ਯਾਰ ਉਕਸਾਉਣ ਨਾ ਉਹ ਚੀਜ਼ ਬੋਲਣ ਲਈ ਨਾ।
ਹਾਂਜੀ।
ਹੋਰ ਜੋ ਮਰਜ਼ੀ ਸੁਣੋ ਯਾਰ, ਗਾਣੇ ਸੁਣੋ ਮੁੰਡੇ ਕੋਈ ਸ਼ਬਦ ਸੁਣੋ, ਜੋ ਮਰਜ਼ੀ ਸੁਣੋ, ਹਰ ਕੋਈ ਬੰਦਾ ਬਹੁਤ ਵਧੀਆ ਚੀਜ਼ ਬੋਲਦਾ। ਹੁਣ ਜੇ ਉਹ ਬੱਚਾ ਯਾਰ ਚੌਦਾਂ ਸਾਲਾਂ ਦਾ, ਜੇ ਤੁਸੀਂ ਉਹਨੂੰ ਕਹੋਗੇ ਉਹ ਸੁਣਾ ਯਾਰ ਮੂੰਗੀ ਦਾਲ ਸੁਣਾ, ਉਹ ਬੱਚੇ ਨੇ ਬੋਲ ਹੀ ਦੇਣਾ ਯਾਰ, ਠੀਕ ਹੈ ਨਾ। ਉਹਨੂੰ ਹੁਣ ਕਈ ਚਪੇੜਾਂ ਮਾਰ ਮਾਰ ਕੇ ਬੁਲਾਉਂਦੇ ਰਹੇ ਆ। ਸੋ ਆਪਣਾ ਵੀਰ ਦੀ ਸਪੋਰਟ ਕਰੋ ਵੱਧ ਤੋਂ ਵੱਧ ਭਰਾ ਤੇ ਮੇਰੀਆਂ ਭੈਣਾਂ ਸਾਰੀਆਂ, ਇਹੋ ਚਾਹੁੰਦੇ ਭਰਾਵਾ ਅਸੀਂ ਕਿ
ਆਹ ਥੋੜਾ ਰੋਡ ਜੰਡਿਆਲੇ ਜਾਂਦਾ ਨਾ।
ਨਹੀਂ ਇਹ ਪਠਾਨਕੋਟ ਜਾਂਦਾ ਹੈ, ਤੇ ਗਲਤ ਨਾ ਬੋਲੋ, ਠੀਕ ਹੈ ਨਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਨਾ। ਤੇ ਮੰਤਰੀ ਸਾਹਿਬ ਦਾ ਗਾਣਾ ਆ ਰਿਹਾ ਹੁਣ ਅਗਲੇ ਹਫਤੇ, ਬਹੁਤ ਸੋਹਣਾ ਗਾਣਾ ਵਾ, ਉਹ ਰੈਪ ਕੀਤਾ ਵਾ। ਫਿਰ ਮੰਤਰੀ ਸਾਹਿਬ ਜਿਹੜਾ ਤੀਜਾ ਗਾਣਾ ਆ ਰਿਹਾ ਵਾ, ਉਹ ਅਸੀਂ ਕਰ ਰਹੇ ਹਾਂ ਲੋਕ ਤੱਥ ਕਰ ਰਹੇ ਹਾਂ ਜੀ। ਲੋਕ ਤੱਥ ਬਹੁਤ ਸੋਹਣਾ ਗਾਣਾ, ਉਹ ਆਪਣੇ ਕਲਚਰ ਨਾਲ ਸੰਬੰਧਿਤ ਆ। ਹੁਣ ਕਹਿੰਦੇ ਜਿਹੜੇ ਕਹਿੰਦੇ ਜੀ ਗਾਲ ਤੇ ਗਾਣਾ ਬਣਾਤਾ ਜੀ, ਹੁਣ ਵੇਖਾਂਗੇ ਨਾ ਲੋਕ ਤੱਥ ਨੂੰ ਤੁਸੀਂ ਕਿੰਨਾ ਕੁ ਸੁਣਦੇ ਜੀ, ਫਿਰ ਵੇਖਾਂਗੇ ਕਿੰਨੀ ਕੁ ਤੁਸੀਂ ਸਪੋਰਟ ਕਰਕੇ ਸੁੱਟਦੇ ਜੇ ਉਹ ਗਾਣੇ ਦੀ, ਫਿਰ ਅਸੀਂ ਕਰਾਂਗੇ। ਫਿਰ।